ਮੇਲੇ ਦੀਆਂ ਵੀਡੀਓ ਕਈ ਘੁੰਮ ਰਹੀਆਂ ਤੇ ਕਈ ਬੰਦੇ ਮੈਂ ਇਦਾਂ ਦੇ ਪੋਸਟਾਂ ਵੀ ਦੇਖੀਆਂ, ਕਈਆਂ ਦੇ ਕਮੈਂਟ ਵੀ ਦੇਖੇ ਆ ਵੀ ਜਿਹੜੇ ਉੱਥੇ ਸਾਧੂ ਡਾਂਗ ਫੇਰਨ ਡਏ ਆ, ਕਈ ਚਮਟੇ ਚਮਟੇ ਖੜਕਦੇ ਫਿਰਦੇ ਆ ਨਾ, ਵੀ ਆਮ ਪਬਲਿਕ ਨੂੰ ਕੁੱਟਦੇ ਆ, ਵੀ ਉਹਦੇ ਤੇ ਭਾਈ ਵੀ ਹੁਣ ਕੋਈ ਬੋਲਦਾ ਨਹੀਂ ਹੈਗਾ, ਕੋਈ ਵੀ ਨਹੀਂ ਬੋਲਦਾ। ਮੰਨ ਲਓ ਖਾਸ ਕਰਕੇ ਜਿਹੜੇ ਚਲੋ ਬੋਲਦੇ ਹੁੰਦੇ ਆ ਵੀ ਭਾਈ ਵੀ ਇਦਾਂ ਕਿਸੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਪਹਿਲੀ ਗੱਲ ਤੇ ਇਹ ਸਿੱਖਾਂ ਦਾ ਮਸਲਾ ਹੀ ਨਹੀਂ ਹੈ ਹਨਾ, ਵੀ ਜੇ ਕੋਈ ਸਿੱਖ ਬੋਲੇ ਜਾਂ ਕੁਛ ਹੈ, ਜਿਹੜੇ ਆਪਣੇ ਸਿੱਖ ਹੀ ਪੋਸਟਾਂ ਪਾਉਂਦੇ ਆ, ਵੀ ਉਹਨਾਂ ਦਾ ਹਿੰਦੂਆਂ ਦਾ ਮਸਲਾ ਵਾ, ਸਾਡੇ ਵੱਲੋਂ ਕੁੱਟੀ ਜਾਣ, ਮਾਰੀ ਜਾਣ, ਜੋ ਮਰਜ਼ੀ ਕਰੀ ਜਾਣ, ਉਹਨਾਂ ਦਾ ਆਪਣਾ ਉਹ ਧਾਰਮਿਕ ਮੈਟਰ ਆ। ਤੇ ਜਿਹੜੀ ਆਪਣੇ ਵਾਲੀ ਗੱਲ ਆ ਵੀ ਆਪਣੇ ਜੇ ਨਿਹੰਗ ਜਿਹੜੇ ਹੈਗੇ ਆ ਕੁੱਟਦੇ ਆ ਜਾਂ ਜਦੋਂ ਇੱਦਾਂ ਗੁਰਦੁਆਰਿਆਂ 'ਚ ਹੁੱਲੜਬਾਜ਼ੀਆਂ ਹੁੰਦੀਆਂ ਆ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਆਪਣੇ 'ਚ ਇੱਦਾਂ ਬੋਲਦਾ ਹੋਊਗਾ। ਕੋਈ ਪੱਤਰਕਾਰ ਹੋ ਸਕਦਾ ਆ ਜਾਂ ਕੋਈ ਹੋਰ ਕੋਈ ਆਮ ਕੋਈ ਨੱਚਣ ਗਾਉਣ ਵਾਲਾ ਬੋਲਦਾ ਹੋਵੇ, ਵੀ ਜਿਨ੍ਹਾਂ ਨੇ ਹੁਣ ਗੁਰਦੁਆਰੇ ਸਾਹਿਬ ਜਾ ਕੇ ਉੱਥੇ ਹੁੱਲੜਬਾਜ਼ੀਆਂ ਕਰਨੀਆਂ, ਜਿਨ੍ਹਾਂ ਨੇ ਹੁਣ ਉੱਥੇ ਪਟਾਕੇ ਮਰਾਉਣੇ ਆ, ਉੱਚੀ ਗਾਣੇ ਲਾ ਕੇ ਜਾਂ ਟਰੈਕਟਰਾਂ ਦੇ ਨਾਲ ਸਟੰਟ ਕਰਨੇ ਆ, ਮੋਟਰਸਾਈਕਲਾਂ ਦੇ ਨਾਲ ਜਿਨ੍ਹਾਂ ਨੇ ਪਟਾਕੇ ਮਰਾਉਣੇ ਆ, ਤੇ ਜਿਹੜੀ ਉਹਨਾਂ ਦੇ ਡਾਂਗ ਫਿਰਦੀ ਆ ਉਹ ਤਾਂ ਸਹੀ ਫਿਰਦੀ ਆ, ਉਹ ਤਾਂ ਇਹਦੇ ਵਿੱਚ ਤਾਂ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਇਸ ਗੱਲ ਨੂੰ ਕਹੂਗਾ। ਜਿਹੜਾ ਬੰਦਾ ਹੁੱਲੜਬਾਜ਼ੀ ਕਰੂਗਾ, ਅਸੀਂ ਤਾਂ ਜਿਹੜਾ ਹੁਣ ਜਿਹੜੇ ਬੰਦੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਆ, ਜਿਹੜੇ ਗਾਤਰੇ ਪਾਉਂਦੇ ਆ ਜਾਂ ਕੁਛ ਆ, ਜਦੋਂ ਉਹਨਾਂ ਦੇ ਪੁਲਿਸ ਵੀ ਡਾਂਗ ਫੇਰਦੀ ਆ, ਆਪਾਂ ਤਾਂ ਉਹਨੂੰ ਵੀ ਕਹਿੰਦੇ ਹਾਂ ਠੀਕ ਹੈ ਵੀ ਸਹੀ ਫਿਰਨੀ ਚਾਹੀਦੀ, ਹੋਰ ਵੀ ਫਿਰਨੀ ਚਾਹੀਦੀ ਹੈ। ਯਾਨੀ ਕਿ ਜਿਹੜਾ ਵੀ ਹੁੱਲੜਬਾਜ਼ੀ ਕਰਦਾ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ, ਤੇ ਉਹਦੇ ਡਾਂਗ ਜ਼ਰੂਰ ਫਿਰਨੀ ਚਾਹੀਦੀ ਹੈ ਨਾ, ਚਾਹੇ ਉਹ ਹਿੰਦੂਆਂ ਦੇ ਕੁੰਭ ਦੇ ਮੇਲੇ 'ਚ ਫਿਰੀ ਆ, ਚਾਹੇ ਹੁਣ ਆਪਣੇ ਅਨੰਦਪੁਰ ਸਾਹਿਬ ਫਿਰੇ, ਚਾਹੇ ਫਤਿਹਗੜ੍ਹ ਸਾਹਿਬ, ਜਿੱਥੇ ਵੀ ਫਿਰੇ, ਜਿਹੜਾ ਹੁੱਲੜਬਾਜ਼ੀ ਕਰਦਾ ਨਾ ਉਹ ਇੱਦਾਂ ਹੀ ਸੂਤ ਆਉਂਦੇ ਆ। ਉਹ ਉਹ ਲਾਤੋਂ ਕੇ ਭੂਤ ਜਿੱਦਾਂ ਕਹਿੰਦੇ ਹੁੰਦੇ ਬਾਤੋਂ ਸੇ ਨਹੀਂ ਮੰਨਤੇ, ਚਾਹੇ ਹੋਵੇ ਕੋਈ ਗਾਤਰਿਆਂ ਵਾਲਾ, ਚਾਹੇ ਹੋਵੇ ਨੌਨ ਅੰਮ੍ਰਿਤਧਾਰੀ, ਜਿਹੜਾ ਵੀ ਹੁੱਲੜਬਾਜ਼ੀ ਕਰਦਾ, ਚਾਹੇ ਪੁਲਿਸ ਵੱਲੋਂ ਡਾਂਗ ਫਿਰੇ, ਚਾਹੇ ਨਿਹੰਗਾਂ ਸਿੰਘਾਂ ਵੱਲੋਂ ਫਿਰੇ, ਫਿਰਨੀ ਜ਼ਰੂਰ ਚਾਹੀਦੀ ਆ। ਤੇ ਜੇ ਹੁਣ ਇੱਕ ਮੈਂ ਇੱਦਾਂ ਦੀ ਪੋਸਟ ਵੀ ਦੇਖੀ ਸੀ ਵੀ ਇਹਦੇ ਨਾਲੋਂ ਚੰਗਾ ਲਾਇਬ੍ਰੇਰੀ ਚੱਲ ਜਾਓ, ਜਿਹਨਾਂ ਦੇ ਡਾਂਗ ਫਿਰਦੀ ਹੈ ਉਹ ਲਾਇਬ੍ਰੇਰੀ ਵਾਲੇ ਨਹੀਂ ਹੁੰਦੇ ਹੈਗੇ। ਉਹ ਜਿਹੜੇ ਬੰਦਾ ਸਮਝਦਾਰ ਆ, ਅਕਲਮੰਦ ਆ, ਉਹ ਕਦੇ ਵੀ ਹੁੱਲੜਬਾਜ਼ੀ ਬੰਦਾ ਨਹੀਂ ਕਰਦਾ। ਇਹ ਬੰਦੇ ਬੇਵਕੂਫ ਕਿਸਮ ਦੇ ਬੰਦੇ ਆ ਜਿਹੜੇ ਛਿੱਤਰਾਂ ਦੇ ਨਾਲ ਹੀ ਸਮਝਦੇ ਆ। ਤੇ ਆਪਾਂ ਨੂੰ ਦੂਜਿਆਂ ਦਾ ਆਪਾਂ ਕਹਿ ਨਹੀਂ ਸਕਦੇ, ਚਾਹੇ ਮੁਸਲਮਾਨਾਂ ਦੇ ਕਿਤੇ ਕੋਈ ਕੁੱਟ ਪੈਂਦੀ ਹੋਵੇ ਜਾਂ ਹਿੰਦੂਆਂ ਦੇ, ਜਿਹੜੇ ਆਪਣੇ ਧਾਰਮਿਕ ਸਥਾਨਾਂ ਤੇ ਜਿੰਨੇ ਵੀ ਬੰਦੇ ਜਾਂਦੇ ਆ, ਤੇ ਜਦੋਂ ਹੁਣ ਮੇਲੇ ਗਾਂਹ ਆਉਣੇ ਆ, ਹੋਲਾ ਮਹੱਲਾ ਆਉਣਾ ਆ ਜਾਂ ਵਿਸਾਖੀ ਤੇ, ਉਹ ਜਿਹੜੇ ਹੁੱਲੜਬਾਜ਼ ਕਰਦੇ ਆ ਉਹਨਾਂ ਦੀ ਤਾਂ ਸਹੀ ਆ, ਇਹ ਚਾਹੀਦੀ ਇਹ ਵੀ ਜਿਹੜਾ ਵੀ ਬੰਦਾ ਹੁੱਲੜਬਾਜ਼ੀ ਕਰੂਗਾ, ਕਾਨੂੰਨ ਤੋੜੂਗਾ, ਉਹਦੇ ਜ਼ਰੂਰ ਪੱਕੀ ਡਾਂਗ ਫਿਰਨੀ ਚਾਹੀਦੀ ਆ, ਕੋਈ ਕਿੰਤੂ ਪਰੰਤੂ ਨਹੀਂ। ਅਸੀਂ ਤਰਕਵਾਦੀ ਬੰਦੇ ਆ, ਠੀਕ ਹੈ, ਹਰੇਕ ਚੀਜ਼ ਤੇ ਕਿੰਤੂ ਪਰੰਤੂ ਕਰੀਦਾ ਆ, ਜਿੰਨੀਆਂ ਵੀ ਮਨੌਤਾਂ ਉਹ ਮਨੌਤਾਂ ਤੇ ਕਰੀਦਾ, ਹਰੇਕ ਤੇ ਵੀ ਨਹੀਂ ਗੱਲ ਸਕਦੇ। ਜਿਹੜੀਆਂ ਮਨੌਤਾਂ ਕਰਮਕਾਂਡੀ ਗੁਰਦੁਆਰਾ ਸਾਹਿਬ 'ਚ ਆ ਗਈਆਂ, ਜਿਹੜੀਆਂ ਗੁਰੂ ਨਾਨਕ ਪਾਤਸ਼ਾਹ ਨੇ ਕੱਢੀਆਂ ਸੀ, ਤੇ ਜਿਹੜਾ ਮੈਂ ਤਾਂ ਆਪਣੇ ਵੱਲੋਂ ਕਹਿ ਸਕਦਾ, ਹੋਰ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਵੀ ਜਿਹੜੀ ਵੀ ਡਾਂਗ ਫਿਰਨੀ ਆ ਗਾਂਹ ਹੋਲੇ ਮਹੱਲੇ ਤੇ ਵੀ ਫਿਰਨੀ ਆ ਤੇ ਜਾਂ ਜਿਹੜੀ ਵਿਸਾਖੀ ਤੇ ਵੀ ਫਿਰਨੀ ਆ ਜਾਂ ਹੋਰ ਵੀ ਜਿੱਥੇ ਜਿਹੜੇ ਹੁੱਲੜਬਾਜੀ ਕਰਦੇ ਆ ਨਾ, ਉਹਨਾਂ ਦੇ ਫਿਰਦੀ, ਉਹ ਬਹੁਤ ਵਧੀਆ ਕੰਮ ਆ, ਇੱਦੇ ਕੰਮ ਸੈੱਟ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।